ਤੁਹਾਨੂੰ ਪਤਾ ਜਵਾਕੋ, ਅੱਜ ਗਾਂ ਨੇ ਸਾਰਾ ਦੁੱਧ ਢਲਾਤਾ,
ਤੇ ਮੈਂ ਵੀ ਉਹੀ ਆਖੀ ਜਾਂਦਾ, ਉਹ ਕਿਵੇਂ ਢਲਾਤਾ।
ਪੈਰ ਰੱਖ ਲਿਆ ਵਿੱਚ।
ਪੈਰ ਰੱਖਤਾ ਵਿੱਚ।
ਜਦੋਂ ਪੱਠੇ ਖਾਣੇ ਹੁੰਦੇ, ਦਾਣਾ ਖਾਣਾ ਹੁੰਦਾ, ਉਦੋਂ ਤਾਂ ਕੁਛ ਲੜਦਾ ਨਹੀਂ। ਜਦੋਂ ਚੋਣ ਬਹਿ ਜਾਈਦਾ ਉਦੋਂ ਮੱਖੀਆਂ ਲੜਦੀਆਂ।
ਆ ਬੰਦੇ ਨੂੰ ਅੱਜ ਗੁੱਸਾ ਚੜਿਆ।
ਹੋਰ ਕੀ ਆ,
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਢਿੱਲੋਂ ਵਲੌਗਸ ਤੇ।
ਗੁੱਸਾ ਗੁੱਸਾ ਚੜਦਾ ਹੀ, ਗੁੱਸ ਗੁੱਸਾ ਚੜਨਾ ਹੀ ਆ।
ਆ ਬੰਦੇ ਨੂੰ ਅੱਜ ਗੁੱਸਾ ਚੜਿਆ, ਕਿਉਂ ਚੜਿਆ, ਕਿਉਂ ਚੜਿਆ
ਗਾਂ ਨੇ ਦੁੱਧ ਢਲਾਤਾ,
ਸਾਰਾ?
ਹੋਰ ਵਿੱਚ ਹੀ ਪੈਰ ਰੱਖ ਲਿਆ। ਮੁੜ ਕੇ ਬਾਲਟੀ ਦੇ ਵਿੱਚੋਂ ਲੱਤ ਉਹਦੀ ਮਸਾਂ ਬਾਹਰ ਕੱਢੀ। ਹੋਰ ਰੱਖਣ ਲੱਗੀ ਨੇ ਤਾਂ ਮਿੰਟ ਲਾਇਆ ਵਿੱਚ ਲੱਤ ਤੇ, ਮੁੜ ਕੇ ਕੱਢੀ ਨਾ ਜਾਵੇ ਲੱਤ ਤੇ ਫਿਰ ਮਸਾਂ ਲੱਤ ਬਾਹਰ ਕਢਾਈ। ਮੁੜ ਕੇ ਚੱਕੀ ਨਾ ਲੱਤ ਜਦੋਂ ਵਿੱਚ ਰੱਖ ਲਈ।
ਅੱਜ ਤਾਂ ਸਾਡੇ
ਗੁੱਸਾ ਆਉਂਦਾ ਹੀ ਆ, ਭੱਜ ਭੱਜ ਕੇ ਤਾਂ ਪੱਠੇ ਪਾਈਦੇ, ਇੰਨਾ ਦਾਣਾ ਪਾਈਦਾ ਮਣਾ ਮੂੰਹ ਸ਼ਾਮ ਤੱਕ, ਤੇ ਹੋਰ ਸ਼ਾਮ ਤੱਕ ਝਾਕੀ ਜਾਈਦਾ ਵੀ ਚੱਲ ਧਾਰ ਚੋ ਲੈਣੀ ਹੈ ਤੇ ਦੁੱਧ ਹੋ ਜਾਊਗਾ।
ਇੰਨਾ ਗੋਹਾ ਕਰਦੀਆਂ।
ਤੇ ਉਹਨੇ ਡੇਢ ਦੋ ਕਿੱਲੋ ਦੁੱਧ ਜਿਹੜਾ ਚੋਇਆ ਸੀਗਾ ਜਿੰਨਾ ਤੇ ਉਹਨਾਂ ਢਲਾਤਾ, ਤੇ ਮੁੜ ਕੇ ਫਿਰ ਹਾਰ ਕੇ ਲੀਟਰ ਚ ਚੋਈ ਆ ਫਿਰ ਜਿਹੜਾ ਰਹਿ ਗਿਆ ਉਹ। ਪਤਾ ਨਹੀਂ ਕੀ ਹੋ ਗਿਆ ਖੜੀ ਖੜੀ ਨੂੰ। ਪਹਿਲਾਂ ਮੂਹਰਲੀ ਲੱਤ ਜੀ ਚੱਕੀ, ਮੈਨੂੰ ਹੈ ਹੀ ਨਹੀਂ ਸੀਗਾ। ਮੈਂ ਕਿਹਾ ਚੱਲ ਮੂਹਰਲੀ ਲੱਤ ਤੇ ਮੱਖੀ ਮੁੱਖੀ ਬੈਠੀ ਹੋਣੀ ਆ। ਹੁਣ ਤਾਂ ਮਿੰਟ ਹੀ ਮਾਰਿਆ, ਚੱਕ ਕੇ ਤੇ ਵਿੱਚ ਰੱਖ ਲਈ ਲੱਤ ਬਾਲਟੀ ਦੇ।
ਚਲੋ ਕੋਈ ਨਹੀਂ, ਉਹ ਅੱਜ ਆਪਣੇ ਕਰਮਾਂ 'ਚ ਹੈ ਨਹੀਂ ਸੀਗਾ। ਸੋ ਜਿੰਨਾ ਕੁ ਬਚਿਆ ਸੀ ਓਨਾ ਕੁ ਆਪਾਂ ਪੁੰਨ ਲਿਆਏ ਆ, ਉਹਨੂੰ ਆਪਾਂ ਕਰਦੇ ਆ ਗਰਮ। ਤੇ ਇੱਧਰ ਬਾਈ ਲਿਆਏ ਸੀ ਐਪਲ, ਉਹ ਪਏ ਆ ਤੇ ਬੱਚੇ ਵੇਖ ਰਹੇ ਆ ਟੀਵੀ। ਤੇ ਆਪਾਂ ਨਾ ਹੁਣ ਥੋੜਾ ਮੌਸਮ ਬਦਲ ਗਿਆ ਤੇ ਕੰਬਲ ਕੱਢ ਲਏ ਹੁਣ ਮੋਟੇ। ਰਾਤ ਮੈਨੂੰ ਤਾਂ ਨਾ ਬਾਹਲੀ ਠੰਡ ਲੱਗੀ, ਸੋ ਆਪਾਂ ਤਾਂ ਅੱਜ ਆਪਦਾ ਕੰਬਲ ਕੱਢ ਲਏ। ਇਹ ਰਾਤ ਕਹਿੰਦੇ ਵੀ ਤੂੰ ਪੱਖਾ ਤੇਜ਼ ਨਹੀਂ ਕਰਦੀ ਹਨਾ, ਤੇ ਮੈਨੂੰ ਤਾਂ ਬਈ ਠੰਡ ਲੱਗਦੀ ਸੀ, ਸੋ ਆਪਾਂ ਤਾਂ ਕੱਢ ਲਿਆ ਕੰਬਲ। ਤੇ ਹੁਣ ਆਪਾਂ ਦੁੱਧ ਗਰਮ ਕਰਦੇ ਹਾਂ ਤੇ ਇੱਥੇ ਅੱਜ ਆਪਾਂ ਰੋਟੀ ਪਕਾਵਾਂਗੇ, ਕਿਉਂਕਿ ਨਾ ਬਾਹਰ ਅੱਜ ਬਾਹਲਾ ਹੀ ਮੌਸਮ ਉਹ ਹੋਇਆ ਪਿਆ। ਵੇਕਾ ਤੋਂ ਲੜਦੇ ਆ ਵੇਲੋ, ਸਾਡੇ ਬੱਚੇ ਤਾਂ ਝਮਟੋ ਝਮਟੀ ਇੰਨਾ ਹੁੰਦੇ ਕੋਈ ਹਿਸਾਬ ਨਹੀਂ।
ਜਿਵੇਂ ਜਿਵੇਂ ਵੱਡੇ ਹੁੰਦੇ ਉਵੇਂ ਉਵੇਂ ਲੜਨਾ ਹੁੰਦਾ ਇਹਨਾਂ ਨੂੰ ਤਾਂ।
ਹਾਂ, ਪਹਿਲਾਂ ਲੜਦੇ ਨਹੀਂ ਹੁੰਦੇ ਸੀ ਇਹ।
ਜਦੋਂ ਛੋਟੇ ਸੀ ਉਦੋਂ ਲੜਦੇ ਨਹੀਂ ਸੀ।
ਹਾਂ ਵੇਖੋ, ਟਾਈਮ ਹੋਇਆ ਪੌਣੇ ਛੇ ਦਾ, ਤੇ ਪਰ ਐਂ ਲੱਗ ਰਿਹਾ ਜਿਵੇਂ ਨਾ ਵੀ ਪਤਾ ਹੀ ਨਹੀਂ ਅੱਠ ਅੱਠ ਵੱਜ ਗਏ ਹੁੰਦੇ ਆ, ਸੱਤ ਅੱਠ। ਇੰਨੀ ਧੁੰਦ ਧੁੰਦ ਤੇ ਹੋਰ ਹੀ ਧੂੰਆਂ ਜਿਹਾ ਚੜ ਗਿਆ, ਮਤਲਬ ਕਿ ਹਜੇ ਇੰਨੀ ਤਾਂ ਵੀ ਅੱਗ ਵੀ ਨਹੀਂ ਲਾਈ ਜ਼ਿਆਦਾਤਰ। ਹਾਂ ਦੇਖੋ ਸਾਰੇ ਵੈਸੇ ਜ਼ਿਆਦਾਤਰ ਤਾਂ ਲੋਕ ਸੁਪਰ ਸੀਡਰਾਂ ਨਾਲ ਹੀ ਹੁਣ ਬੀਜੀ ਜਾਂਦੇ ਆ। ਇੱਧਰ ਮੰਮੀ ਦੀਆਂ ਲਾਈਆਂ ਸਬਜ਼ੀਆਂ ਹੋ ਗਈਆਂ ਤੇ ਉੱਧਰ ਆਪਣਾ ਸਾਗ। ਆਪਣੇ ਪੱਠੇ ਹਜੇ ਛੋਟੇ ਆ, ਪੱਠੇ ਬਹੁਤ ਛੋਟੇ ਆ। ਆ ਜਿਸ ਦਿਨ ਪ੍ਰਭਾਤ ਫੇਰੀ ਆਈ ਸੀ ਉਸ ਦਿਨ ਆਪਾਂ ਪਾਈ ਸੀ ਕਲੀ, ਸੋ ਫੁੱਲ ਤਾਂ ਆਪਾਂ ਚੱਕ ਲਏ ਸੀਗੇ। ਤੇ ਕਲੀ ਹੁਣ ਹੌਲੀ ਹੌਲੀ ਜਿਵੇਂ ਜਿਵੇਂ ਝਾੜੂ ਲਾਈ ਜਾਵਾਂਗੇ ਉਵੇਂ ਉਵੇਂ ਹੌਲੀ ਹੌਲੀ ਪਾਣੀ ਪੂਣੀ ਪਊਗਾ ਫਿਰ ਜਾਊਗੀ। ਤੇ ਸੁਬਾਹ ਆਪਾਂ ਜਾਣਾ ਹੁੰਦਾ ਗੁਰਦੁਆਰਾ ਸਾਹਿਬ, ਜਿੰਨੇ ਦਿਨ ਪ੍ਰਭਾਤ ਫੇਰੀ ਆਉਂਦੀ ਓਨੇ ਦਿਨ ਤਾਂ ਆਪਾਂ ਜਾਵਾਂਗੇ।
ਸੋ ਚਲੋ ਹੁਣ ਆਪਾਂ ਕਰ ਲਈਏ ਦੁੱਧ ਗਰਮ ਤੇ ਫਿਰ ਰੋਟੀਆਂ ਪਕਾਉਂਦੇ ਆ। ਤੇ ਅੱਜ ਆਪਾਂ ਬਣਾਇਆ ਸੀਗਾ ਗਰਮ ਮਸਾਲਾ, ਜਿਹੜਾ ਮਸਾਲਾ ਆਪਾਂ ਸਿਆਲ ਸ਼ੁਰੂ ਹੋ ਗਏ ਹੁਣ, ਤੇ ਉਹ ਆਪਾਂ ਉਹਦੀ ਵੀ ਕਲਿੱਪ ਤੁਹਾਨੂੰ ਦਿਖਾਵਾਂਗੇ ਵੀ ਆਪਾਂ ਉਹਦੇ ਵਿੱਚ ਕੀ ਕੀ ਪਾ ਕੇ ਉਹ ਬਣਾਇਆ।
ਹਾਂਜੀ, ਆਪਾਂ ਬਣਾ ਰਹੇ ਹਾਂ ਗਰਮ ਮਸਾਲਾ। ਇਹ ਜਿਹੜਾ ਧਨੀਆ ਆਪਣੇ ਕੋਲੇ, ਇਹ ਵੀ ਘਰ ਦਾ ਧਨੀਆ ਆਪਣੇ ਕੋਲੇ, ਬਾਜ਼ਾਰ ਵਾਲਾ ਨਹੀਂ, ਇਹ ਘਰ ਦਾ ਧਨੀਆ। ਇਹਦੇ ਵਿੱਚ ਵੈਸੇ ਤਾਂ ਲੋਕ ਬਹੁਤ ਕੁਛ ਪਾਉਂਦੇ, ਉਹ ਤਾਂ ਆਪੋ ਆਪਣੀ ਮਰਜ਼ੀ ਹੁੰਦੀ ਹੈ, ਪਰ ਆਪਾਂ ਇਹਦੇ ਵਿੱਚ ਜਿਵੇਂ ਇੰਨਾ ਕੁ ਆਪਾਂ ਧਨੀਆ ਪਾਇਆ, ਮੈਕਸੀ ਵਾਲੇ ਜੱਗ ਦੇ ਵਿੱਚ ਆਪਾਂ ਘਰੇ ਹੀ ਇਹਨੂੰ ਪੀਸ ਰਹੇ ਹਾਂ। ਥੋੜ੍ਹੀਆਂ ਜਿਹੀਆਂ ਜਿਹੜੀਆਂ ਕਾਲੀਆਂ ਮਿਰਚਾਂ ਉਹ ਪਾਵਾਂਗੇ ਆਪਾਂ, ਦਸ ਬਾਰਾਂ ਕਾਲੀਆਂ ਮਿਰਚਾਂ, ਥੋੜ੍ਹੀ ਜਿਹੀ ਜਿਹੜੀ ਉਹ ਦਾਲਚੀਨੀ ਹੈ ਇਹਦੇ ਵਿੱਚ, ਅਤੇ ਥੋੜ੍ਹਾ ਜਿਹਾ ਆਪਾਂ ਇਹਦੇ ਵਿੱਚ ਜੀਰਾ ਪਾਵਾਂਗੇ। ਆਹ ਦੇਖੋ ਇੰਨਾ ਕੁ। ਇਹ ਆਪਾਂ ਦੋ ਵਾਰੀ ਜਿਹੜਾ ਪਹਿਲਾਂ ਆਵੇ ਪੀਸ ਕੇ ਅਤੇ ਕੱਢ ਲਿਆ, ਅਤੇ ਤੀਜੀ ਵਾਰ ਹੁਣ ਆਪਾਂ ਇੰਨਾ ਕੀ ਬਸ ਇਹ ਬਣਾਵਾਂਗੇ, ਜ਼ਿਆਦਾ ਆਪਾਂ ਬਣਾਈ। ਧਨੀਆ ਆਪਣੇ ਕੋਲੇ ਬਹੁਤ ਪਿਆ, ਪਰ ਜਦੋਂ ਜ਼ਰੂਰਤ ਹੁੰਦੀ ਹੈ ਫਿਰ ਉਦੋਂ ਬਣਾ ਲਈਦਾ, ਜ਼ਿਆਦਾ ਜਿਹੜਾ ਨਹੀਂ ਬਣਾ ਕੇ ਰੱਖਿਆ ਜਾਂਦਾ ਗਾ। ਆਪਾਂ ਤਾਂ ਤਿੰਨ ਚੀਜ਼ਾਂ ਹੀ ਪਾਵਾਂਗੇ, ਵੈਸੇ ਇਹਦੇ ਵਿੱਚ ਲੋਕ ਬਹੁਤ ਕੁਛ ਪਾ ਲੈਂਦੇ ਆ, ਵੱਡੀਆਂ ਇਲਾਇਚੀਆਂ ਵੀ ਇਹਦੇ ਵਿੱਚ ਪੈ ਜਾਂਦੀਆਂ, ਇੱਕ ਮਗਾਂ ਕਹਿੰਦੇ ਆ ਜਿਨ੍ਹਾਂ ਨੂੰ, ਉਹ ਵੀ ਇਹਦੇ ਵਿੱਚ ਪੈ ਜਾਂਦੀਆਂ, ਬਹੁਤ ਕੁਛ ਹੈ, ਤਾਂ ਆਪਦੀ ਮਰਜ਼ੀ ਹੈ, ਜਿੰਨਾ ਸਮਾਨ ਆਪਾਂ ਇਹਦੇ ਵਿੱਚ ਪਾ ਸਕਦੇ ਹਾਂ ਉਹ ਆਪਦੀ ਮਰਜ਼ੀ ਆ। ਪਰ ਆਪਾਂ ਤਾਂ ਇਹ ਇਹਦੇ ਵਿੱਚ ਤਿੰਨ ਚੀਜ਼ਾਂ ਹੀ ਜਿਹੜੀਆਂ ਮਿਕਸ ਕੀਤੀਆਂ, ਕਾਲੀ ਮਿਰਚ ਪਾਈ ਹੈ, ਦਾਲਚੀਨੀ ਪਾਈ ਹੈ ਅਤੇ ਜੀਰਾ ਪਾਇਆ, ਅਤੇ ਇੱਕ ਧਨੀਆ ਦਾ ਆਪਾਂ ਜਿਹੜਾ ਪੀਸਣਾ ਉਹ ਹੈਗਾ ਹੀ ਆਪਣੇ ਕੋਲੇ। ਇਹ ਬਸ ਆਪਾਂ ਚਾਰ ਚੀਜ਼ਾਂ ਜਿਹੜੀਆਂ ਇਹੀ ਪੀਸ ਕੇ ਅਤੇ ਜਿਹੜਾ ਗਰਮ ਮਸਾਲਾ ਆਪਾਂ ਇਹ ਘਰੇ ਤਿਆਰ ਕਰਦੇ ਹਾਂ।
ਜ਼ਿਆਦਾ ਚੀਜ਼ਾਂ ਜਿਹੜੀਆਂ ਆਪਾਂ ਪਾਉਂਦੇ ਉਹ ਵੈਸੇ ਸਰਦੀਆਂ ਵਾਸਤੇ ਹੁੰਦਾ ਹਨਾ,
ਹਾਂ, ਪਰ ਆਪਾਂ ਜ਼ਿਆਦਾ ਸਰਦੀ ਦੇ ਵਿੱਚ ਵੀ ਨਹੀਂ ਪਾਈਆਂ ਅਸੀਂ, ਵੈਸੇ ਜਿਹੜਾ ਮਿਰਚ ਮਸਾਲੇ ਵਾਲੀਆਂ ਚੀਜ਼ਾਂ ਬਹੁਤ ਘੱਟ ਖਾਂਦੇ ਹਾਂ।
ਸੋ ਆਪਾਂ ਇਹਨੂੰ ਹੁਣ ਪੀਸ ਲਾਂਗੇ।
ਆਹ ਦੇਖੋ ਆਪਾਂ ਜਿਹੜਾ ਇਹ ਪੀਸ ਲਿਆ ਮਸਾਲਾ, ਇੰਨਾ ਕੁ ਬਸ ਆਪਾਂ ਇਹ ਬਰੀਕ ਕਰਨਾ, ਇਸ ਤੋਂ ਜ਼ਿਆਦਾ ਬਰੀਕ ਇਹ ਨਹੀਂ ਕਰਨਾ ਗਾ।
ਇਹਨੂੰ ਵੀ ਆਪਾਂ ਇਹਦੇ ਵਿੱਚ ਪਲਟ ਲਾਂਗੇ। ਇਹ ਸਾਡਾ ਮਤਲਬ ਅਸੀਂ ਓਨਾ ਕੁ ਬਣਾਉਂਦੇ ਹੁੰਦੇ ਜਿੰਨਾ ਕੁ ਆਪਣੇ ਡੱਬੇ 'ਚ।
ਡੱਬੇ 'ਚ, ਹਾਂ, ਜਿਵੇਂ ਕਿੱਲੋ ਵਾਲੇ ਡੱਬੇ ਹੁੰਦੇ ਆਪਣੇ ਕੋਲੇ ਘਰੇ, ਜਿਨ੍ਹਾਂ ਵਿੱਚ ਆਪਾਂ ਸੌਦਾ ਪਾ ਕੇ ਰੱਖਦੇ ਹਾਂ, ਉਹ ਕਿੱਲੋ ਵਾਲਾ ਡੱਬਾ ਬਸ ਉਹ ਇੰਨੇ ਨਾਲ ਆਪਣਾ ਜਿਹੜਾ ਉਹ ਭਰ ਜਾਣਾ। ਕਾਫੀ ਟਾਈਮ ਆ ਜਿਹੜਾ ਇਹਦੇ ਨਾਲ ਆਪਣਾ ਲੰਘ ਜਾਂਦਾ। ਇਹ ਜਿਹੜਾ ਕੱਲਾ ਧਨੀਆ, ਇਹ ਆਪਣੇ ਕੋਲੇ ਸਾਬਤਾ ਧਨੀਆ ਜਿਹੜਾ ਕੱਲਾ, ਇਹ ਵੀ ਆਪਾਂ ਪੀਸ ਕੇ ਰੱਖ ਸਕਦੇ, ਥੋੜ੍ਹਾ ਜਿਹਾ ਮੋਟਾ ਜਿਹਾ ਪੀਸ ਕੇ ਇਹਨੂੰ ਆਪਾਂ ਰੱਖ ਸਕਦੇ ਹਾਂ, ਅਤੇ ਇਹ ਵੀ ਬਹੁਤ ਜ਼ਿਆਦਾ ਵਧੀਆ ਟੇਸਟ ਆਉਂਦਾ। ਜਿਵੇਂ ਆਲੂ ਵਾਲੀ ਰੋਟੀ ਬਣਾਉਣੀ ਹੈ, ਕਿਸੇ ਵੀ ਚੀਜ਼ ਦੇ ਵਿੱਚ ਆਪਾਂ ਕੜ੍ਹੀ ਬਣਾਉਣੀ ਆ, ਕੜ੍ਹੀ ਦੇ ਵਿੱਚ ਪਾ ਲਓ, ਆਲੂ ਵਾਲੀ ਰੋਟੀ ਦੇ ਵਿੱਚ ਪਾ ਲਓ, ਕਿਸੇ ਵੀ ਚੀਜ਼ ਦੇ ਵਿੱਚ ਪਾ ਲਓ, ਬਹੁਤ ਜ਼ਿਆਦਾ ਵਧੀਆ ਇਹਦਾ ਟੇਸਟ ਆਉਂਦਾ। ਅਤੇ ਇਹਦੀ ਵੀ ਹੁਣ ਜਿਹੜੀ ਸਮੈਲ ਆ ਇੰਨੀ ਵਧੀਆ ਆ ਰਹੀ ਆ, ਜਿਹੜਾ ਆਪਾਂ ਪੀਸਿਆ ਮਸਾਲਾ, ਆਪਾਂ ਤਿੰਨ ਚਾਰ ਚੀਜ਼ਾਂ ਹੀ ਇਹਦੇ ਵਿੱਚ ਪਾਈਆਂ, ਪਰ ਫਿਰ ਵੀ ਸਮੈਲ ਆ ਜਿਹੜੀ ਬਹੁਤ ਵਧੀਆ ਆ ਰਹੀ ਆ। ਇਹ ਵੀ ਜ਼ਿਆਦਾਤਰ ਅਸੀਂ ਹੁਣ ਜਿਵੇਂ ਸਰਦੀ ਦੇ ਵਿੱਚ ਹੀ ਪਾਉਂਦੇ ਹਾਂ, ਗਰਮੀ ਦੇ ਵਿੱਚ ਅਸੀਂ ਇਹ ਵੀ ਬਹੁਤ ਘੱਟ ਪਾਉਂਦੇ ਹਾਂ। ਗਰਮੀ ਦੇ ਵਿੱਚ ਜਿਹੜਾ ਇਕੱਲਾ ਇਹ ਹੁੰਦਾ, ਆਪਾਂ ਇਹ ਥੋੜ੍ਹਾ ਜਿਹਾ ਪੀਸ ਕੇ ਰੱਖ ਲਈਦਾ, ਉਹ ਪਾ ਲਈਦਾ ਜਿਵੇਂ ਕਿਸੇ ਚੀਜ਼ ਦੇ ਵਿੱਚ ਪਾਉਣਾ ਹੁੰਦਾ ਤਾਂ। ਹੁਣ ਸਰਦੀ ਆ ਗਈ, ਹੁਣ ਸਰਦੀਆਂ ਵਾਲੀਆਂ ਸਬਜ਼ੀਆਂ ਦੇ ਵਿੱਚ ਇਹ ਪੈ ਜਾਇਆ ਕਰੂਗਾ ਅਤੇ ਆਪਣਾ ਬਸ ਡੱਬਾ ਭਰ ਜਾਣਾ। ਉਨਾ ਕੁ ਆਪਾਂ ਬਣਾਇਆ। ਇਹ ਧਨੀਆ ਆਪਣੇ ਕੋਲੇ ਪਿਆ, ਜਦੋਂ ਫੇਰ ਜ਼ਰੂਰਤ ਹੋਊਗੀ ਆਪਾਂ ਫੇਰ ਇਹ ਪੀਸ ਲਾਂਗੇ।
ਹਾਂਜੀ, ਇੱਧਰ ਰੋਟੀ ਪੱਕ ਰਹੀ ਹੈ, ਇੱਧਰ ਸਾਗ। ਸਾਗ ਨੂੰ ਆਪਾਂ ਤੜਕਾ ਲਾ ਲਿਆ, ਜਿਹੜਾ ਆਪਾਂ ਕੱਲ੍ਹ ਸ਼ਾਮ ਨੂੰ ਸਾਗ ਬਣਾਇਆ ਸੀ ਉਹਨੂੰ ਆਪਾਂ ਤੜਕਾ ਲਾ ਲਿਆ। ਰਾਤ ਆਪਾਂ ਖਾ ਲਿਆ ਸੀ, ਜਿਹੜਾ ਮੰਮੀ ਲੈ ਕੇ ਆਏ ਸੀ ਸਾਗ, ਉਹ ਖਾ ਲਿਆ ਸੀ, ਤੇ ਅੱਜ ਆਪਾਂ ਇਹਨੂੰ ਸਾਗ ਨੂੰ ਲਾ ਲਿਆ ਤੜਕਾ ਜਿਹੜਾ ਰਾਤ ਬਣਾਇਆ ਸੀ। ਆਹ ਦੇਖੋ, ਇੱਧਰ ਰੋਟੀ ਪੱਕ ਰਹੀ ਹੈ, ਬਸ ਹੁਣ ਬੱਚਿਆਂ ਨੂੰ ਫੜਾਉਣੇ ਆ। ਹਰਿੰਦਰ ਹਰਿੰਦਰ ਬੈਠਾ ਵੇਟ ਕਰ ਰਿਹਾ ਵੀ ਲਿਆਓ ਰੋਟੀ।
ਅੱਜ ਰੋਟੀ ਅੰਦਰ ਪੱਕ ਰਹੀ ਆ ਕਿਉਂਕਿ ਨਾ ਬਾਹਰ ਧੂੰਆਂ,
ਕਹਿੰਦਾ ਮੰਮਾ ਮੈਨੂੰ ਭੁੱਖ ਲੱਗੀ ਆ, ਮੈਨੂੰ ਨੀਂਦ ਆਉਂਦੀ ਆ। ਹੁਣ ਪਤਾ ਕੀ, ਸੁਬਾਹ ਇਹ ਜਲਦੀ ਉੱਠ ਜਾਂਦਾ, ਗੁਰਦੁਆਰਾ ਸਾਹਿਬ ਜਾਈਦਾ ਤੇ ਜਲਦੀ ਉੱਠ ਜਾਂਦਾ ਸੁਬਾਹ ਇਹ, ਤੇ ਹੁਣ ਕਹਿ ਰਿਹਾ ਵੀ ਮੈਨੂੰ ਨੀਂਦ ਆਉਂਦੀ ਆ, ਜਲਦੀ ਮੈਨੂੰ ਰੋਟੀ ਲਿਆ ਕੇ ਦਿਓ ਤੇ ਮੈਨੂੰ ਨੀਂਦ ਆਉਂਦੀ ਆ।
ਨੀਂਦ ਆਉਂਦੀ ਆ।
ਹਜੇ ਕਹਿੰਦਾ ਕਦੋਂ ਰੋਟੀ ਬਣਨੀ ਹੈ, ਹੁਣੇ ਪੁੱਛ ਕੇ ਹਟਿਆ, ਹਜੇ ਕਦੋਂ ਰੋਟੀ ਬਣਨੀ, ਮੈਨੂੰ ਨੀਂਦ ਆਉਂਦੀ ਆ। ਬਸ
ਨੀਂਦ ਦਾ ਤਾਂ ਵੈਸੇ ਕੋਈ ਟਾਈਮ ਨਹੀਂ, ਪਰ ਸਵੇਰ ਜਲਦੀ ਉੱਠਿਆ ਕਰਕੇ ਸੌਣ ਲੱਗਾ।
ਹਾਂ, ਟਾਈਮ ਤਾਂ ਹਜੇ ਹੋਇਆ ਮੈਨੂੰ ਲੱਗਦਾ ਸਵਾ ਛੇ ਕੁ ਸਾਢੇ ਛੇ ਹੋਏ ਆ ਹਜੇ। ਇੱਕ ਹਨੇਰਾ ਵੇਖ ਲਿਆ ਹੋਣਾ ਨਾ ਵੀ ਹਨੇਰਾ ਹੋ ਗਿਆ ਬਾਹਰ, ਬਸ ਹਨੇਰਾ ਹੋ ਗਿਆ ਬਾਹਰ।
ਹੂੰ, ਹਨੇਰਾ ਹੋ ਗਿਆ ਬਾਹਰ, ਪਤਾ ਹੁਣ ਜਲਦੀ ਹਨੇਰਾ ਹੋ ਜਾਂਦਾ, ਤਾਂ ਹੀ ਅੱਜ ਰੋਟੀ ਮੈਂ ਬਾਹਰ ਨਹੀਂ ਪਕਾਈ ਨਾ, ਬਾਹਰ ਹੋਰ ਹੀ ਧੂੰਆਂ ਧੂੰਆਂ ਹੋ ਜਾਂਦਾ, ਅੱਖਾਂ ਜਿਹੀਆਂ ਮੱਚੀ ਜਾਂਦੀਆਂ।
ਹਾਂ, ਗੁਰਦੁਆਰਾ ਸਾਹਿਬ ਵੀ ਬਸ ਕੱਲ੍ਹ ਦਾ ਦਿਨ ਆ, ਵਾਹਵਾ ਹਿੰਮਤ ਜੀ ਨਾਲ ਸੁਬਾਹ ਉੱਠ ਕੇ ਤੇ ਜਾ ਆਈਦਾ ਸੀਗਾ, ਇੰਨੇ ਬਹਾਨੇ ਜੇ ਨਾਲ ਵੀ ਚੱਲ ਸੰਗਤ ਦੇ ਦਰਸ਼ਨ ਹੋ ਜਾਂਦੇ ਆ, ਕਿਉਂਕਿ ਡੇਲੀ ਤਾਂ ਜਾਇਆ ਨਹੀਂ ਜਾਂਦਾ ਹੈਗਾ।
ਘਰ ਆਪਣਾ ਖੇਤਾਂ 'ਚ ਬਾਹਲਾ ਦੂਰ ਰਹਿ ਜਾਂਦਾ ਨਾ।
ਖੇਤਾਂ 'ਚ ਬਾਹਲੀ ਦੂਰ ਪੈ ਜਾਂਦਾ ਨਾ, ਫਿਰ ਆਉਂਦਿਆਂ ਨੂੰ ਹਜੇ ਵੀ ਹੁਣ ਦੋ ਤਿੰਨ ਦਿਨ ਹੋ ਗਏ, ਉਹ ਵੀ ਲੇ ਗਾਂਹ 'ਚ ਕਾਫੀ ਦੂਰ ਜਾਂਦੇ ਆ, ਜਿਵੇਂ ਪ੍ਰਭਾਤ ਫੇਰੀ ਲੈ ਕੇ ਵੀ ਉਹ ਵੀ ਲੇਟ ਹੋ ਜਾਂਦੇ ਆ, ਤੇ ਆਉਂਦਿਆਂ ਨੂੰ ਬਸ ਫਿਰ ਬੱਚਿਆਂ ਦਾ ਜਿਹੜਾ ਸਕੂਲ ਦਾ ਟਾਈਮ ਹੋ ਜਾਂਦਾ।
ਹੂੰ, ਲੇਟ ਹੋ ਜਾਂਦੇ ਆ।
ਧਾਰਾਂ ਤਾਂ ਸੁਬਾਹ ਚੋ ਕੇ ਜਾਈਦਾ ਤੇ ਪਰ ਆਉਂਦਿਆਂ ਨੂੰ ਬੱਚਿਆਂ ਨੂੰ ਫਿਰ ਟਿਫਨ ਟੁਫਨ ਤਿਆਰ ਕਰਨੇ ਹੁੰਦੇ ਆ ਬੱਚਿਆਂ ਦੇ।
ਇੱਕ ਆਪਣੇ ਘਰ ਖੇਤਾਂ 'ਚ ਆ ਤੇ ਹੁਣ ਜਿਵੇਂ ਜਿਵੇਂ ਠੰਡ ਵਧੂਗੀ, ਧੁੰਦ ਹੋਣ ਲੱਗ ਪੈਣੀ ਆ, ਫਿਰ ਤੁਰ ਕੇ ਜਾਂਦਿਆਂ ਨੂੰ ਵੀ ਥੋੜਾ ਲੱਗਦਾ ਹਨਾ, ਅੱਜ ਕੱਲ੍ਹ ਟਾਈਮ ਹੀ ਨਹੀਂ ਗਾ।
ਧੁੰਦ, ਹਾਂ। ਹੂੰ, ਸੁਬਾਹ ਇੱਕ ਤਾਂ ਹਨੇਰਾ ਹੁੰਦਾ, ਇੱਕ ਧੁੰਦ ਹੁੰਦੀ ਆ ਨਾਲ। ਫਿਰ ਅੱਜ ਸੁਬਾਹ ਹੀ ਜਦੋਂ ਵਾਪਸ ਆਏ ਆ ਉਦੋਂ ਕਿੰਨੀ ਜ਼ਿਆਦਾ ਧੁੰਦ ਸੀ, ਮੋਟਰਸਾਈਕਲ ਦੇ ਅੱਗੇ ਕੁਛ ਨਹੀਂ ਦਿਸਦਾ ਸੀਗਾ।
ਬਹੁਤ ਧੁੰਦ ਸੀ। ਹੁਣ ਤਾਂ ਚਲੋ ਇਹ ਵੀ ਐ ਨਾ ਰੋਜ਼-ਰੋਜ਼ ਥੱਕ ਜਾਂਦੇ ਆ। ਚਲ ਹੁਣ ਜਿੰਨੇ ਦਿਨ ਪ੍ਰਭਾਤ ਫੇਰੀ ਸੀ ਸੋ ਲੈ ਗਏ ਦੁਕਾਨ ਤੇ, ਫਿਰ ਸਾਰਾ ਦਿਨ ਤਾਂ ਫੇਰ ਰੈਸਟ ਨਹੀਂ ਹੁੰਦੀ ਗੀ।
ਹੂੰ, ਸਾਰਾ ਦਿਨ ਉੱਥੇ ਕੰਮ ਕਰਨਾ ਹੁੰਦਾ।
ਚਲੋ ਮਹਾਰਾਜ,
ਇਸੇ ਲਈ ਸੁਬਾਹ ਫਿਰ ਲੇਟ ਹੀ ਉੱਠਦੇ, ਵੈਸੇ ਅੱਗੋਂ ਪਿੱਛੋਂ ਤਾਂ ਇਹ ਘਰੇ ਆਪਾਂ ਪਸ਼ੂਆਂ ਨੂੰ ਸਾਂਭ ਲਈਦਾ ਉੱਧਰ, ਇਹ ਤਾਂ ਲੇਟ ਹੀ ਉੱਠਦੇ ਆ। ਹੁਣ ਚੱਲ ਠਾ ਲਈਦਾ ਵੀ ਸਾਨੂੰ ਲੈ ਜਾਓ।
ਪਰਸੋਂ ਪੰਜ ਤਰੀਕ ਨੂੰ ਤਾਂ ਭੋਗ ਪੈ ਜਾਣਗੇ, ਅੱਜ ਅਖੰਡ ਪਾਠ ਖੁੱਲ ਗਏ ਗੁਰਦੁਆਰਾ ਸਾਹਿਬ।
ਹਾਂ, ਅਖੰਡ ਪਾਠ ਸਾਹਿਬ ਜਿਹੜਾ ਖੁੱਲ੍ਹ ਗਿਆ ਗੁਰਦੁਆਰਾ ਸਾਹਿਬ ਦੇ ਵਿੱਚ। ਕੱਲ੍ਹ ਨੂੰ ਬਸ ਲਾਸਟ ਦਿਨ ਆ ਜਿਹੜਾ ਪ੍ਰਭਾਤ ਫੇਰੀ ਦਾ, ਪਰਸੋਂ ਫਿਰ ਭੋਗ ਪਊਗਾ ਗੁਰਪੁਰਬ ਆ, ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ ਆ।
ਸਾਰਿਆਂ ਨੂੰ ਗੁਰਪੁਰਬ ਦੀਆਂ ਪਹਿਲਾਂ ਐਡਵਾਂਸ 'ਚ ਵਧਾਈਆਂ ਬਈ।
ਕਿਉਂਕਿ ਇਹ ਇੱਕ ਇਹੋ ਜਿਹਾ ਗੁਰਪੁਰਬ ਆ, ਵੈਸੇ ਤਾਂ ਸਾਰੇ ਗੁਰੂਆਂ ਦੇ ਗੁਰਪੁਰਬ ਮਨਾਏ ਜਾਂਦੇ, ਪਰ ਇੱਕ ਇਹੋ ਜਿਹਾ ਗੁਰੂ ਨਾਨਕ ਦੇਵ ਜੀ ਦਾ ਗੁਰਪੁਰਬ ਆਉਂਦਾ ਜਿਹੜਾ ਮੈਨੂੰ ਲੱਗਦਾ ਸਾਰੇ ਦੇਸ਼ 'ਚ ਹੀ ਮਨਾਇਆ ਜਾਂਦਾ ਹੋਣਾ, ਸਾਰੇ।
ਹਾਂ, ਜ਼ਿਆਦਾ ਵੀ ਧੂਮ ਧਾਮ ਦੇ ਨਾਲ ਮਨਾਇਆ ਜਾਂਦਾ, ਕਿੰਨੇ ਦਿਨ ਪਹਿਲਾਂ ਤੋਂ ਤਿਆਰੀਆਂ ਸ਼ੁਰੂ ਹੋ ਜਾਂਦੀਆਂ ਇਹ।
ਹਾਂ, ਕਿਉਂਕਿ ਬਾਕੀ ਹੈ ਨਾ ਇਸ ਗੁਰਪੁਰਬ ਦੀਆਂ ਪਾਕਿਸਤਾਨ ਉਧਰ ਨਨਕਾਣਾ ਸਾਹਿਬ ਵੀ ਜ਼ਿਆਦਾ ਉਹ ਹੁੰਦੀਆਂ ਰੌਣਕਾਂ ਵੀ, ਉੱਥੇ ਵੀ ਹਨਾ ਬਹੁਤ ਵਧੀਆ ਮਨਾਇਆ ਜਾਂਦਾ।
ਹਾਂ। ਹੂੰ। ਇੱਧਰ ਆਪਣਾ ਸਾਗ ਹੈ ਜਿਹੜਾ ਗਰਮ ਹੋ ਰਿਹਾ, ਕਿਉਂਕਿ ਰਾਤ ਬਣਾ ਕੇ ਤੇ ਆਪਾਂ ਕੱਢ ਕੇ ਫਰਿੱਜ 'ਚ ਲਾਤਾ ਸੀ, ਫਿਰ ਅੱਜ ਹੁਣ ਸ਼ਾਮ ਨੂੰ ਤੜਕਾ ਲਾ ਲਿਆ ਇਹਨੂੰ।
ਸਾਗ ਗਰਮ ਹੋ ਗਿਆ। ਬੱਚਿਆਂ ਨੂੰ ਰੋਟੀ ਫੜਾ ਦਿਓ।
ਗਰਮ ਹੋ ਗਿਆ ਤੇ ਬਸ ਰੋਟੀ ਫੜਾਉਂਦੇ ਆ ਬੱਚਿਆਂ ਨੂੰ ਹੁਣ। ਜਿਹੜੇ ਵੀ ਭੈਣ ਭਰਾ ਨਵੇਂ ਜੁੜਦੇ ਆ ਆਪਣੇ ਚੈਨਲ ਦੇ ਨਾਲ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਸੋਹਣਾ ਜਿਹਾ ਕਮੈਂਟ ਜ਼ਰੂਰ ਕਰਿਆ ਕਰੋ ਵੀਡੀਓ ਦੇਖ ਕੇ ਵੀ ਜਿਹੜੀ ਸਾਡੀ ਵੀਡੀਓ ਤੁਹਾਨੂੰ ਕਿਵੇਂ ਦੀ ਲੱਗਦੀ ਆ। ਵੀਡੀਓ ਦੇਖਣ ਲਈ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ।
ਧੰਨਵਾਦ।